ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਜੇ ਕੋਈ ਸਿੱਖ ਵੀ ਆਇਆ ਨਾ, ਉਹਨੇ ਵੀ ਆ ਕੇ ਫਰਿਆਦ ਕੀਤੀ। ਆਪਾਂ ਅੱਜ ਆਏ ਹਾਂ ਸਾਰੇ ਗੁਰੂ ਦੇ ਚਰਨਾਂ ਦੇ ਵਿੱਚ, ਸਾਰਿਆਂ ਨੇ ਕੋਈ ਨਾ ਕੋਈ ਅਰਦਾਸ ਕੀਤੀ ਹੈ, ਕੋਈ ਨਾ ਕੋਈ ਅਰਜ਼ੋਈ ਕੀਤੀ ਹੈ ਸਤਿਗੁਰੂ ਦੇ ਚਰਨਾਂ ਦੇ ਵਿੱਚ। ਮਹਾਰਾਜ ਦੇ ਪ੍ਰੇਮ ਦੇ ਵਿੱਚ ਬੱਝੇ ਹੋਏ ਆਪ ਸੰਗਤ ਸਤਿਗੁਰੂ ਦੀਆਂ ਸਾਖੀਆਂ, ਗੁਰੂ ਕਾ ਇਤਿਹਾਸ, ਸਤਿਗੁਰੂ ਦੀ ਗੁਰਬਾਣੀ ਸਰਵਣ ਕਰ ਰਹੇ ਹੋ। ਕੋਈ ਨਾ ਕੋਈ ਅਰਦਾਸ ਆਪਾਂ ਸਾਰਿਆਂ ਨੇ ਗੁਰੂ ਦੇ ਚਰਨਾਂ 'ਚ ਕੀਤੀ ਹੈ। ਤੇ ਜਦੋਂ ਸਤਿਗੁਰੂ ਦੇ ਚਰਨਾਂ 'ਚ ਸਿੱਖ ਆਣ ਕੇ ਅਰਦਾਸ ਕਰਦੇ, ਅਰਜ਼ੋਈ ਕਰਦਾ ਹੈ, ਮੇਰੇ ਸਤਿਗੁਰੂ ਮਹਾਰਾਜ ਆਪਣੇ ਸਿੱਖ ਦੇ ਨਾਲ ਜਿਹੜਾ ਵਾਅਦਾ ਕਰਦੇ ਨੇ ਨਾ, ਉਹ ਵਾਅਦਾ ਗੁਰੂ ਕਦੇ ਨਹੀਂ ਭੁੱਲਦਾ। ਪਹਿਲਾਂ ਤਾਂ ਮੈਂ ਕਈ ਵਾਰੀ ਕਹਿੰਦਾ ਹੁੰਦਾ, ਅਸੀਂ ਅਰਦਾਸ ਵੀ ਪੂਰੀ ਨਹੀਂ ਕਰਦੇ, ਸੰਪੂਰਨ ਨਹੀਂ ਕਰਦੇ। ਹੁਣ ਸੰਪੂਰਨ ਅਰਦਾਸ ਦਾ ਜਿਵੇਂ ਮਤਲਬ ਆਖਾਂ ਨਾ, ਸੰਪੂਰਨ ਅਰਦਾਸ ਦਾ ਇਹ ਮਤਲਬ ਨਹੀਂ ਸ਼ਾਇਦ ਤੁਹਾਡੇ ਮਨ 'ਚ ਆ ਜਾਏ ਵੀ ਜਿਹੜਾ ਬੰਦਾ ਨਿੱਕੀ ਅਰਦਾਸ ਕਰਦਾ ਹੈ ਜਾਂ ਅਸੀਂ ਮਨ ਦੇ ਵਿੱਚ ਨਿੱਕੀ ਅਰਦਾਸ ਕਰਦੇ ਹਾਂ, ਉਹਨੂੰ ਅਧੂਰੀ ਅਰਦਾਸ, ਉਹ ਅਧੂਰੀ ਅਰਦਾਸ ਨਹੀਂ, ਉਹ ਪੂਰੀ ਅਰਦਾਸ ਹੀ ਹੈ। ਪਰ ਅਸੀਂ ਅਧੂਰੀ ਅਰਦਾਸ ਕਿਵੇਂ ਕਰਦੇ ਹਾਂ, ਅਧੂਰੀ ਅਰਦਾਸ ਕਿਵੇਂ ਹੁੰਦੀ ਹੈ? ਜਦੋਂ ਅਸੀਂ ਗੁਰੂ ਦੇ ਚਰਨਾਂ 'ਚ ਆਉਂਦੇ ਹਾਂ, ਅਰਦਾਸ ਕਰਦੇ ਹਾਂ ਨਾ, ਤੇ ਉਸ ਤੋਂ ਬਾਅਦ ਅਰਦਾਸ ਤੋਂ ਬਾਅਦ ਦੀਵਾਨ ਸਜਦਾ ਹੈ ਜਾਂ ਦੀਵਾਨ ਦੇ ਵਿੱਚ ਆਣ ਕੇ ਅਰਦਾਸ ਕਰਦੇ ਹਾਂ, ਤੇ ਜਦੋਂ ਸਤਿਗੁਰੂ ਦਾਤਾਰ ਪਿਤਾ ਦਾ ਹੁਕਮ ਲੈਂਦੇ ਹਾਂ ਨਾ, ਮੁੱਖ ਵਾਕ ਲੈਂਦੇ ਹਾਂ। ਬਹੁਤੇ ਸਾਡੇ ਵਿੱਚ ਉਹ ਹੁੰਦੇ ਨੇ ਜਿਹੜੇ ਮੁੱਖ ਵਾਕ ਕਿਸੇ ਨੂੰ ਵੀ ਪਤਾ ਨਹੀਂ ਹੁੰਦਾ। ਬਹੁਤਿਆਂ ਦੀ ਹਾਲਤ ਇਹ ਹੁੰਦੀ ਹੈ ਵੀ ਅਸੀਂ ਅਰਦਾਸ ਕਰਨਾ ਜ਼ਰੂਰ ਜਾਣਦੇ ਹਾਂ, ਪਰ ਅਸੀਂ ਗੁਰੂ ਦਾ ਹੁਕਮ ਲੈਣਾ ਨਹੀਂ ਜਾਣਦੇ। ਤੁਹਾਡੇ ਮਨ ਦੇ ਵਿੱਚ ਕੋਈ ਗੱਲ ਆਵੇ, ਕੋਈ ਪ੍ਰਸ਼ਨ ਆਵੇ, ਤੁਹਾਡੇ ਮਨ ਦੇ ਵਿੱਚ ਕੋਈ ਸਾਧ ਸੰਗਤ ਸਮੱਸਿਆ ਆਵੇ ਜ਼ਿੰਦਗੀ ਦੇ ਵਿੱਚ, ਤੁਸੀਂ ਕਿਸੇ ਕੋਲੋਂ ਸਲਾਹ ਲੈਣ ਵਾਸਤੇ ਜਾਵੋ ਵੀ ਮੇਰੀ ਜ਼ਿੰਦਗੀ 'ਚ ਆਹ ਸਮੱਸਿਆ ਆ ਗਈ, ਮੈਂ ਕੀ ਕਰਾਂ। ਉਹ ਬੰਦੇ ਦੇ ਕੋਲੇ ਜਾ ਕੇ ਸਾਰਾ ਹਾਲ ਦੱਸ ਦਿਓ ਤੇ ਜਦੋਂ ਉਹ ਬੋਲਣ ਲੱਗੇ ਉੱਠ ਕੇ ਚਲੇ ਜਾਓ, ਉਹਨੂੰ ਚੰਗਾ ਲੱਗੇਗਾ? ਉਹ ਆਖੇਗਾ ਵੀ ਆਇਆ ਤੇ ਮੈਨੂੰ ਆਪਣਾ ਹਾਲ ਸੁਣਾਉਣ ਵਾਸਤੇ ਸੀ, ਆਇਆ ਸੀ ਮੇਰੇ ਤੋਂ ਸਲਾਹ ਲੈਣ ਵਾਸਤੇ, ਆਇਆ ਸੀ ਮੇਰੇ ਕੋਲੋਂ ਸਾਰਾ ਕੁਝ ਪੁੱਛਣ ਵਾਸਤੇ, ਪਰ ਜਦੋਂ ਮੈਂ ਬੋਲਣ ਲੱਗਾ ਇਹ ਉੱਠ ਕੇ ਚਲਿਆ ਗਿਆ। ਫਿਰ ਸਾਧ ਸੰਗਤ ਸਾਡੀਆਂ ਮੁਸੀਬਤਾਂ ਦਾ ਹੱਲ ਹੋ ਜਾਏਗਾ, ਸਾਡੀਆਂ ਅਰਦਾਸਾਂ ਪੂਰੀਆਂ ਹੋ ਜਾਣਗੀਆਂ। ਅਰਦਾਸ ਹੁੰਦੀ ਹੈ, ਦੋਏ ਕਰ ਜੋੜ ਕਰੋ ਅਰਦਾਸ ਤੁਧ ਭਾਵੈ ਤਾਂ ਆਣੇ ਰਸ।
ਤਾਂ ਆਣੇ
ਮਹਾਰਾਜ ਤੁਹਾਡੇ ਚਰਨਾਂ ਦੇ ਵਿੱਚ ਸਤਿਗੁਰੂ ਆ ਅਰਦਾਸ ਕੀਤੀ ਹੈ, ਜੇ ਤੁਹਾਨੂੰ ਭਾਉਂਦਾ ਹੈ ਤੇ ਸਤਿਗੁਰੂ ਇਹ ਅਰਦਾਸ ਪੂਰੀ ਕਰ ਦਿਓ। ਫਿਰ ਮਹਾਰਾਜ ਮੁੱਖ ਵਾਕ ਦਿੰਦੇ ਨੇ। ਫਿਰ ਮੁੱਖ ਵਾਕ ਦੇ ਵਿੱਚ ਵੇਖੋ ਵੀ ਸਤਿਗੁਰੂ ਮਹਾਰਾਜ ਨੇ ਸਾਨੂੰ ਕੀ ਜਵਾਬ ਦਿੱਤਾ ਹੈ, ਗੁਰੂ ਮਹਾਰਾਜ ਇਹਦੇ ਬਾਰੇ ਕੀ ਕਹਿੰਦੇ ਨੇ, ਸਤਿਗੁਰਾਂ ਦੇ ਕੀ ਬਚਨ ਨੇ। ਫਿਰ ਸਾਡੀ ਅਰਦਾਸ ਪੂਰੀ ਹੁੰਦੀ ਹੈ ਜਦੋਂ ਸਿੱਖ ਆਖਦਾ ਹੈ ਵੀ ਮਹਾਰਾਜ ਦੇ ਚਰਨਾਂ 'ਚ ਅਰਦਾਸ ਕੀਤੀ, ਗੁਰੂ ਨੇ ਆਹ ਹੁਕਮ ਸਾਡੀ ਝੋਲੀ ਦੇ ਵਿੱਚ ਪਾਇਆ, ਸਤਿਗੁਰੂ ਨੇ ਆਹ ਮੁੱਖ ਵਾਕ ਬਖਸ਼ਿਆ। ਇਹ ਅਰਦਾਸ ਹੈ ਗੁਰੂ ਦੇ ਚਰਨਾਂ 'ਚ। ਤੇ ਜਦੋਂ ਅਰਦਾਸ ਕਰਦੇ ਹਾਂ ਨਾ, ਗੁਰੂ ਅਰਦਾਸਾਂ ਸਾਧ ਸੰਗਤ ਇਹ ਗੱਲ ਕਦੇ ਨਹੀਂ ਹੁੰਦੀ ਵੀ ਗੁਰੂ ਅਰਦਾਸ ਨੂੰ ਅਣਗੌਲਿਆ ਕਰਦੇ। ਗੁਰੂ ਅਰਦਾਸ ਜ਼ਰੂਰ ਸੁਣਦਾ ਹੈ, ਰਜੋਈਆਂ ਜ਼ਰੂਰ ਸੁਣਦਾ ਹੈ, ਫਰਿਆਦਾਂ ਜ਼ਰੂਰ ਸੁਣਦਾ ਹੈ।